ਇਹ ਗੰਨੇ ਦੀ ਰੇਹੜੀ ਆਪਣੇ ਬੇਟੇ ਵਾਸਤੇ ਲਾ ਰਹੇ ਆ, ਮੈਂ ਆਪਣਾ ਨਹੀਂ ਉਹ ਕਰ ਰਿਹਾ।
ਜੀ ਜੀ ਜੀ।
ਬੇਟੇ ਨੂੰ ਕਹਿ ਰਹੇ ਆ ਵੀ ਆਪਣਾ ਕੰਮ ਆਪਣਾ ਆਪ ਕਰੋ, ਪ੍ਰਾਈਵੇਟ ਕੰਮ ਦੇ ਵਿੱਚ ਕੋਈ ਕੁਝ ਨਹੀਂ ਹੈ।
ਜੀ। ਜੀ ਜੀ।
ਉਹਨਾਂ ਦਾ ਟਾਰਗੇਟ ਹੀ ਨਹੀਂ ਪੂਰਾ ਹੁੰਦਾ ਹੈਗਾ।
ਲੱਗਦੇ ਨਹੀਂ ਹੈਗੇ, ਜਿੱਦਾਂ ਆਪਾਂ ਤੁਹਾਡੀ ਉਮਰ ਵੀ ਹਨਾ ਕਿਹਾ ਸੀ ਵੀ ਇੰਨੀ ਕੀ ਹੋਣੀ, ਪਰ ਤੁਸੀਂ ਕਿਹਾ ਵੀ 67 ਸਾਲਾਂ ਦੀ ਉਮਰ ਆ, ਪਰ ਦੇਖਣ ਨੂੰ ਲੱਗ ਨਹੀਂ ਰਹੀ ਹੈਗੀ। ਹਾਂਜੀ, ਪਰ
ਇਹੀ ਕਾਰਨ ਹੈ, ਮੇਰੀ ਸਿਹਤ ਦਾ ਰਾਜ ਇਹੀ ਹੈ ਜਿਹੜਾ ਮੈਂ ਆਪਣਾ ਇਹ ਕੰਮ ਕਰ ਰਿਹਾ, ਕੰਮ ਦੇ ਨਾਲ ਹੀ ਉਹ ਹੈ।
ਜੀ ਜੀ ਜੀ।
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਕੰਮ ਕਰੋ, ਆਪਣਾ ਤੰਦਰੁਸਤ ਰਹੋ।
ਜੀ ਜੀ।
ਦੇਸੀ ਆਯੁਰਵੈਦਿਕ ਚੀਜ਼ਾਂ ਖਾਓ ਜਿਹੜੀ ਖਾਣੀ ਹੈ, ਘਰ ਦੇ ਵਿੱਚ ਜਿਹੜੀ ਵੀ ਹੈਗੀ ਆ ਉਹੀ ਖਾਓ। ਮੈਦਾ ਹੋ ਗਿਆ, ਚਿੱਟਾ ਨਮਕ ਹੋ ਗਿਆ ਜੀ, ਠੀਕ ਹੈ ਜੀ। ਇਹ ਤੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਆਪਣੇ ਉੱਤੇ ਕੱਢ ਦਿਓ, ਆਪਣਾ ਸਰੀਰ ਸਾਰਾ ਬਿਲਕੁਲ ਸੈੱਟ ਰਹੂਗਾ। ਤਾਂ ਕਹਿਣਾ ਜੀ ਕੰਮ ਕਰੋ ਜਿੰਨਾ ਕੁ ਵੀ ਹੁੰਦਾ ਹੈ, ਇਹ ਨਹੀਂ ਆ ਵੀ ਆਪਾਂ ਪੂਰਾ ਹੀ ਕੰਮ ਕਰਨਾ ਜਿੰਨਾ।
ਮਤਲਬ ਤੁਸੀਂ ਨਹੀਂ ਸ਼ਰਮ ਕੀਤੀ ਹੈਗੀ, ਪਰ ਤੁਹਾਡੇ ਬੱਚਿਆਂ ਦਾ ਅੱਜ ਕੱਲ੍ਹ ਯੂਥ
ਬੱਚਿਆਂ ਨੂੰ ਵੀ ਕੋਈ ਸ਼ਰਮ ਨਹੀਂ ਹੈ, ਬੱਚਿਆਂ ਨੂੰ ਵੀ ਨਹੀਂ ਹੈ।
ਦੇਖ ਲਓ ਸਰ, ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਸ਼ੂਗਰ ਵਾਲੇ ਮਰੀਜ਼ ਸਾਡੇ ਤੁਹਾਡੇ ਕੋਲ ਆ ਕੇ ਕਹਿ ਰਹੇ ਨੇ ਵੀ ਹਾਂ ਲਓ ਪਿਲਾਓ ਜੂਸ, ਕੱਲ੍ਹ ਨੂੰ ਹੋ ਜੇ ਵੀ ਉਹਨਾਂ ਦਾ ਸ਼ੂਗਰ ਹੀ ਵੱਧ ਜੇ।
ਨਹੀਂ ਵਧਦਾ ਜੀ ਸ਼ੂਗਰ, ਇਸ ਦੇ ਨਾਲ ਨਹੀਂ ਵਧੂਗਾ।
ਕਿੰਨਾ ਮਰਜ਼ੀ ਪੀ ਲੈਣ ਉਹ ਸ਼ੂਗਰ ਦੇ ਮਰੀਜ਼, ਗੰਨੇ ਦਾ ਰਸ।
ਜਿੰਨਾ ਮਰਜ਼ੀ ਪੀ ਲੈਣਾ ਸ਼ੂਗਰ ਦੇ ਮਰੀਜ਼ ਗੰਨੇ ਦਾ ਰਸ।
ਪਰ ਜਦੋਂ ਹੁਣ ਬਜ਼ੁਰਗਾਂ ਦੀ ਵਾਰੀ ਐਸ਼ ਕਰਨ ਦੀ ਆ ਜਾਂਦੀ ਆ, ਆਰਾਮ ਕਰਨ ਦੀ ਵਾਰੀ ਆ ਜਾਂਦੀ ਆ, ਫਿਰ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ।
ਉਹ ਬੱਚਿਆਂ ਵਾਸਤੇ ਬਹੁਤ ਵੱਡੀ ਲਾਹਨਤ ਹੈ ਇੱਕ ਇਹ, ਉਹਨਾਂ ਨੂੰ ਚਾਹੀਦਾ ਨਹੀਂ ਹੈ।
ਜੀ ਜੀ।
ਹੁਣ ਉਹ ਛੋਟੇ ਹੁੰਦਿਆਂ ਨੇ ਸਾਨੂੰ ਉਂਗਲੀ ਫੜ ਕੇ ਆਪਣਾ ਤੋਰਨਾ ਸਿਖਾਇਆ।
ਹਾਂਜੀ ਹਾਂਜੀ ਹਾਂਜੀ।
ਉਹ ਅਸੀਂ ਹੁਣ ਉਹਨਾਂ ਨੂੰ ਆਪਣਾ ਉਹਨਾਂ ਨੂੰ ਬਿਠਾਈਏ ਉਂਗਲੀ ਫੜ ਕੇ ਵੀ ਆਹ ਮੋਢਾ ਫੜ ਕੇ ਵੀ ਆਹ ਲਓ ਜੀ ਬੈਠੋ ਤੁਸੀਂ।
ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਪੰਜਾਬ ਦੀ ਜਿਹੜੀ ਧਰਤੀ ਆ ਮਹਾਨ ਯੋਧਿਆਂ ਪੀਰਾਂ ਲਈ, ਮਹਾਨ ਜਿਹੜੇ ਕੁਰਬਾਨੀਆਂ ਲਈ, ਯੋਧਿਆਂ ਲਈ ਜਾਣੀ ਜਾਂਦੀ ਆ। ਤੇ ਜਿਹੜਾ ਪੰਜਾਬੀ ਨੇ ਉਹਨਾਂ ਨੇ ਹਰ ਜਿਹੜਾ ਕੰਮ ਆ, ਕੋਈ ਵੀ ਕੰਮ ਹੋਵੇ ਜਿਹੜਾ ਪੂਰੀ ਇਮਾਨਦਾਰੀ ਨਾਲ ਤਹਿ ਦਿਲੋਂ ਨਾਲ ਜਿਹੜਾ ਉਹਨਾਂ ਨੇ ਪੂਰਾ ਕੰਮ ਨੇਪਰੇ ਚਾੜਿਆ। ਤਾਂ ਸਾਡੇ ਨਾਲ ਇੱਥੇ ਇੱਕ ਅਧਿਆਪਕ ਮੌਜੂਦ ਨੇ ਜਿਹੜੇ ਉਹ ਰੋਡ ਤੇ ਖੜ ਕੇ ਇਹ ਰੇਹੜੀ ਲਾ ਰਹੇ ਨੇ। ਉਹਨਾਂ ਨੇ ਆਪਣਾ ਸਾਰਾ ਇਹ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਤਸਵੀਰਾਂ ਨਾਲ ਨਾਲ ਜਿਹੜਾ ਉਹਨਾਂ ਨੇ ਰੋਡ ਤੇ ਸੈਟਅਪ ਕੀਤਾ ਹੋਇਆ। ਅਧਿਆਪਕ ਰਹੇ ਨੇ ਉਹ, ਪਰ ਉਹਨਾਂ ਨੂੰ ਗੰਨੇ ਦੀ ਰੇਹੜੀ ਕਿਉਂ ਲਾਉਣੀ ਪੈ ਗਈ, ਇਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਉਣੇ ਆ। ਸਰ, ਜਿੱਦਾਂ ਮੈਂ ਕਿਹਾ ਤੁਸੀਂ ਦੱਸਿਆ ਸੀ ਵੀ ਅਧਿਆਪਕ ਰਹੇ ਹੋ, ਪਰ ਤੁਸੀਂ ਹੁਣ ਗੰਨੇ ਦੀ ਰੇਹੜੀ ਲਾ ਰਹੇ ਹੋ, ਇਹੋ ਜਿਹਾ ਕੀ ਕਾਰਨ ਹੋ ਗਿਆ ਵੀ ਜਿਹੜੀ ਤੁਹਾਨੂੰ ਰੋਡ ਤੇ ਖੜ ਕੇ ਰੇਹੜੀ ਲਾਉਣੀ ਪੈ ਗਈ?
ਇਹ ਗੰਨੇ ਦੀ ਰੇਹੜੀ ਆਪਣੇ ਬੇਟੇ ਵਾਸਤੇ ਲਾ ਰਹੇ ਆ, ਮੈਂ ਆਪਣਾ ਨਹੀਂ ਉਹ ਕਰ ਰਿਹਾ।
ਜੀ ਜੀ ਜੀ।
ਬੇਟੇ ਨੂੰ ਕਹਿ ਰਹੇ ਆ ਵੀ ਆਪਣਾ ਕੰਮ ਆਪਣਾ ਆਪ ਕਰੋ, ਪ੍ਰਾਈਵੇਟ ਕੰਮ ਦੇ ਵਿੱਚ ਕੋਈ ਕੁਝ ਨਹੀਂ ਹੈ।
ਜੀ ਜੀ ਜੀ।
ਉਹਨਾਂ ਦਾ ਟਾਰਗੇਟ ਹੀ ਨਹੀਂ ਪੂਰਾ ਹੁੰਦਾ ਹੈਗਾ ਜਿੰਨਾ ਵੀ ਹੈਗਾ।
ਜੀ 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 ਜੀ।
ਹਾਂਜੀ।
ਮਤਲਬ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਰਸ ਦੀ ਰੇਹੜੀ ਲਾਉਂਦੇ ਹੋਏ?
ਇਹ ਰਸ ਦੀ ਰੇਹੜੀ ਦਾ ਹੈ ਹੁਣ 5-7 ਕੁ ਦਿਨ ਹੋਏ ਆ ਲਾਉਂਦੇ ਨੂੰ।
ਅੱਛਾ ਅੱਛਾ ਅੱਛਾ।
ਹਾਂਜੀ ਹਾਂ।
ਇਸ ਤੋਂ ਪਹਿਲਾਂ ਮਤਲਬ ਤੁਸੀਂ ਅਧਿਆਪਕ ਰਹਿ ਚੁੱਕੇ ਹੋ
ਹਾਂ ਮੈਂ
ਕਿ ਨਾਲ ਨਾਲ ਵੀ ਹੁਣ ਟੀਚ ਵੀ ਕਰਾ ਰਹੇ ਹੋ?
ਹਾਂ, ਨਹੀਂ ਨਹੀਂ, ਹੁਣ ਕੋਈ ਉਹ ਨਹੀਂ ਹੈਗਾ। ਬਾਕੀ ਸਰੀਏ ਦਾ ਕੰਮ ਕਰਦੇ ਆ, ਜਾਲ ਬੰਨ੍ਹਣ ਦਾ, ਬਾਈ ਵੈਂਡਰ ਦਾ ਆਪਣਾ ਜਾਲ ਬਾਈ ਵੈਂਡਰ ਦਾ ਕੰਮ ਕਰ ਰਹੇ ਹਾਂ।
ਅੱਛਾ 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 ਅੱਛਾ। ਅੱਛਾ।
ਹਾਂ ਜੀ ਹਾਂ।
ਮਤਲਬ ਇਹ ਕਿੱਦਾਂ ਦਿਮਾਗ ਦੇ ਵਿੱਚ ਆਇਆ ਅਧਿਆਪਕ ਹੁੰਦੇ ਹੋਏ ਵੀ ਰੋਡ ਤੇ ਗੰਨੇ ਦੀ ਰੇਹੜੀ?
ਨਹੀਂ, ਮੈਨੂੰ ਕੰਮ ਦਾ ਸ਼ੌਕ ਸੀ ਜੀ ਪਹਿਲਾਂ ਤੋਂ, ਸ਼ੁਰੂ ਤੋਂ ਹੀ ਸ਼ੌਕ ਨਾਲ ਕਰਿਆ ਕੰਮ। ਆਪਾਂ ਨੂੰ ਪੈਸੇ ਪੂਸੇ ਵਾਲਾ ਕੋਈ ਉਹ ਨਹੀਂ ਸੀ।
ਅੱਛਾ ਅੱਛਾ ਅੱਛਾ
ਸ਼ੌਕ ਨਾਲ ਕਰਿਆ ਕੰਮ, ਜਿਹੜਾ ਵੀ ਕੰਮ ਕਰਦਾ ਮੈਂ ਸ਼ੌਕ ਨਾਲ ਕਰਦਾ।
ਅੱਛਾ ਜੀ। ਨਹੀਂ, ਕੁਝ ਤਾਂ ਹਨਾ ਜਿਵੇਂ ਕੋਈ ਬਜ਼ੁਰਗ ਕਹਿ ਲਓ, ਪਰ ਦੇਖ ਕੇ ਲੱਗਦੇ ਨਹੀਂ ਹੈਗੇ। ਜਿੱਦਾਂ ਆਪਾਂ ਤੁਹਾਡੀ ਉਮਰ ਵੀ ਹਨਾ ਕਿਹਾ ਸੀ ਵੀ ਇੰਨੀ ਕੀ ਹੋਣੀ, ਪਰ ਤੁਸੀਂ ਕਿਹਾ ਵੀ 67 ਸਾਲਾਂ ਦੀ ਉਮਰ ਆ, ਪਰ ਦੇਖਣ ਨੂੰ ਲੱਗ ਨਹੀਂ ਰਹੀ ਹੈਗੀ। ਹਾਂਜੀ, ਪਰ
ਇਹੀ ਕਾਰਨ ਹੈ, ਮੇਰੀ ਸਿਹਤ ਦਾ ਰਾਜ ਇਹੀ ਹੈ ਜਿਹੜਾ ਮੈਂ ਆਪਣਾ ਇਹ ਕੰਮ ਕਰ ਰਿਹਾ, ਕੰਮ ਦੇ ਨਾਲ ਹੀ ਉਹ ਹੈ।
ਜੀ ਜੀ ਜੀ
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਕੰਮ ਕਰੋ, ਆਪਣਾ ਤੰਦਰੁਸਤ ਰਹੋ।
ਜੀ ਜੀ
ਦੇਸੀ ਆਯੁਰਵੈਦਿਕ ਚੀਜ਼ਾਂ ਖਾਓ ਜਿਹੜੀ ਖਾਣੀ ਆ, ਘਰ ਦੇ ਵਿੱਚ ਜਿਹੜੀ ਵੀ ਹੈਗੀ ਆ ਉਹੀ ਖਾਓ।
ਜੀ।
ਆਪਣੇ ਕਾਲਾ ਨਮਕ, ਸੌਰੀ, ਚਿੱਟਾ ਨਮਕ ਆ ਜਿਹੜਾ, ਉਹਨੂੰ ਕੱਢ ਦਿਓ ਜੀ।
ਜੀ।
ਮੈਦਾ ਕੱਢ ਦਿਓ।
ਜੀ।
ਠੀਕ ਹੈ ਨਾ ਜੀ? ਮੈਦਾ ਹੋ ਗਿਆ, ਚਿੱਟਾ ਨਮਕ ਹੋ ਗਿਆ ਜੀ।
ਜੀ।
ਠੀਕ ਹੈ ਜੀ। ਇਹ ਤੇ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਆਪਣੇ ਉਹਦੇ ਕੱਢ ਦਿਓ, ਆਪਣਾ ਸਰੀਰ ਸਾਰਾ ਬਿਲਕੁਲ ਸੈੱਟ ਰਹੂਗਾ।
ਜੀ ਜੀ ਜਿੱਦਾਂ ਇੱਕ ਆਪਾਂ ਆਹ ਗੱਲ, ਮੇਰਾ ਸਵਾਲ ਰਹੂਗਾ ਵੀ ਜਿੱਦਾਂ ਜਿਹੜੇ ਬਜ਼ੁਰਗ ਨੇ ਹਨਾ, ਮਤਲਬ ਘਰ ਬੈਠ ਜਾਂਦੇ ਨੇ ਹਨਾ, ਕਹਿ ਦਿੰਦੇ ਨੇ ਸਾਡੇ ਗੋਡੇ ਗਿੱਟੇ ਦੁਖਦੇ ਨੇ, ਵੀ ਸਾਤੋਂ ਹੁਣ ਕੰਮ ਨਹੀਂ ਹੁੰਦਾ, ਤਾਂ ਉਹਨਾਂ ਬਜ਼ੁਰਗਾਂ ਲਈ ਜਾਂ ਬੀਬੀਆਂ ਲਈ ਤੁਹਾਡਾ ਕੀ ਮੈਸੇਜ ਰਹੂਗਾ?
ਹਾਂਜੀ। ਹਾਂਜੀ ਹਾਂਜੀ। ਮੈਂ ਤਾਂ ਕਹਿਣਾ ਜੀ ਕੰਮ ਕਰੋ ਜਿੰਨਾ ਕੁ ਵੀ ਹੁੰਦਾ, ਇਹ ਨਹੀਂ ਆ ਵੀ ਆਪਾਂ ਪੂਰਾ ਹੀ ਕੰਮ ਕਰਨਾ, ਜਿੰਨਾ ਹੁੰਦਾ ਉਨਾ ਕਰੋ ਆਪਣਾ।
ਹੂੰ। ਜੀ।
ਨਾ ਸ਼ਹਿਰ ਦੀ ਸ਼ਹਿਰ ਆਪਣਾ ਵਰਜਿਸ਼ ਹੀ ਵਰਜਿਸ਼ ਹੈ, ਕੋਈ ਉਹ ਨਹੀਂ ਆ।
ਜੀ।
ਮੇਰੇ ਤੋਂ ਦੇਖੋ ਕਿੰਨੇ ਗੇੜੇ ਲੱਗਦੇ ਨੇ, ਕਿੱਥੇ ਉੱਧਰ ਗਏ ਇੱਧਰ ਆਏ, ਆਪਣਾ ਜੋ ਮੁਫਤ ਦੀ ਸੈਰ ਹੋ ਰਹੀ ਹੈ।
ਜੀ। ਜੀ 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 ਹਾਂ, ਜਿੱਦਾਂ ਤੁਸੀਂ ਇਹ ਕੰਮ ਆਪਣੀ ਮਰਜ਼ੀ ਨਾਲ ਕਰ ਰਹੇ ਹੋ ਜਾਂ ਬੱਚਿਆਂ ਵੱਲੋਂ ਵੀ ਤੁਹਾਡੇ?
ਨਾ ਨਾ ਨਾ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰ ਰਿਹਾ। ਬੱਚਿਆਂ ਦਾ ਕਿਹਾ, ਬੱਚੇ ਦਾ ਕਹਿੰਦਾ ਛੱਡ ਦਿਓ, ਮੈਂ ਕਿਹਾ ਮੈਂ ਨਹੀਂ ਛੱਡ ਸਕਦਾ।
ਜੀ।
ਸਰੀਏ ਦਾ ਬੜਾ ਵਾਰੀ ਕਿਹਾ, ਮੇਰੀ ਡੈਡੀ ਛੱਡ ਦਿਓ, ਧੁੱਪ ਹੈ, ਹਾਰਡ ਵਰਕ ਹੈ ਬਹੁਤ।
ਹੂੰ।
ਮੈਂ ਕਿਹਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ।
ਜੀ ਜੀ ਜੀ
ਹਾਂਜੀ ਹਾਂ, ਨਾਲ ਦੇ ਮੁੰਡੇ ਜਿਹੜੇ ਨਾਲ ਦੇ ਕੰਮ ਕਰਨ ਵਾਲੇ, ਉਹ ਕੰਮ ਕਰੀ ਜਾਂਦੇ ਆ। ਉਹ ਕਹਿੰਦੇ ਨੇ ਚਾਚਾ ਬਹਿ ਜਾ ਤੂੰ ਬਸ, ਬੱਚੇ ਆਪਣਾ ਨਾਲ ਜਾਈਦਾ ਹੈ।
ਜੀ। ਜੀ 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 ਬੱਚੇ ਐਂ ਤਾਂ ਨਹੀਂ ਕਹਿੰਦੇ ਵੀ ਡੈਡੀ ਤੁਸੀਂ ਅਧਿਆਪਕ ਰਹੇ ਹੋ, ਹੁਣ ਤੁਸੀਂ ਕੀ ਰੋਡ ਤੇ ਖੜ ਕੇ ਗੰਨੇ ਦੀ ਆਹ ਰਸ ਵੇਚਣ ਲੱਗੇ?
ਇਹ ਤਾਂ ਮੈਂ ਸ਼ੁਰੂ ਤੋਂ ਹੀ ਸ਼ਰਮ ਕੀਤੀ ਨਹੀਂ ਜੀ, ਸ਼ੁਰੂ ਤੋਂ ਹੀ ਨਹੀਂ ਕੀਤੀ।
ਜੀ।
ਮੈਂ 20 ਸਾਲ ਸਾਈਕਲਾਂ ਦਾ ਕੰਮ ਕੀਤਾ ਜੀ, ਡਿਊਟੀ ਦੇ ਨਾਲ ਨਾਲ ਕੀਤਾ ਕੰਮ
ਜੀ ਜੀ ਨਹੀਂ, ਮਤਲਬ ਤੁਸੀਂ ਨਹੀਂ ਸ਼ਰਮ ਕੀਤੀ ਹੈਗੀ, ਪਰ ਤੁਹਾਡੇ ਬੱਚਿਆਂ ਦਾ ਅੱਜ ਕੱਲ੍ਹ ਯੂਥ।
ਬਸ। ਨਾ ਬੱਚਿਆਂ ਨੂੰ ਵੀ ਕੋਈ ਸ਼ਰਮ ਨਹੀਂ ਜੀ, ਬੱਚਿਆਂ ਨੂੰ ਵੀ ਨਹੀਂ ਹੈ।
ਜੀ।
ਬੱਚੇ ਮੇਰੇ ਨਾਲ ਕੰਮ ਕਰਦੇ ਰਹੇ ਜੀ। ਪਹਿਲਾਂ ਲਾਈ ਸੀ 94 95 ਚ ਮੈਂ ਰੇਹੜੀ ਜੀ। ਇਹ ਬੱਚੇ ਮੇਰੇ ਛੋਟੇ ਛੋਟੇ ਸੀ, ਇਹ ਪਿੱਛੋਂ ਖਿੱਚ ਕੇ ਧੱਕਾ ਲਾਉਂਦੇ ਹੁੰਦੇ ਸੀ, ਮੈਂ ਜਾਂਦਾ ਹੁੰਦਾ ਸੀ ਘਰ ਨੂੰ।
ਹੂੰ। ਜੀ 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 ਇਹ ਜਿਹੜਾ ਤੁਸੀਂ ਹਨਾ ਗੰਨੇ ਦਾ ਰਸ ਪਿਲਾ ਰਹੇ ਹੋ ਲੋਕਾਂ ਨੂੰ, ਮਤਲਬ ਇਹਦੇ ਕੀ ਕੀ ਫਾਇਦੇ ਨੇ ਜੀ ਰਸ ਦੇ?
ਹਾਂ, ਅੱਗੇ ਲਾਈ ਹੋਈ ਹੁੰਦੀ ਸੀ ਆਪਣਾ। ਫਾਇਦੇ ਇੱਕ ਤਾਂ ਪੀਲੀਏ ਤੋਂ ਬਹੁਤ ਜ਼ਿਆਦਾ ਉਹ ਹੈ ਜੀ, ਹਾਜ਼ਮਾ ਇਹਦਾ ਬਹੁਤ ਵਧੀਆ ਜੀ ਆਪਣਾ।
ਜੀ।
ਹਾਂਜੀ, ਇਹਨੂੰ ਜਿਵੇਂ ਮਰਜ਼ੀ ਪੀਣ ਜਾਓ, ਇਹ ਕੋਈ ਨੁਕਸਾਨ ਨਹੀਂ ਕਰੂਗਾ, ਆਪਣਾ ਸਿਹਤ ਲਈ ਬਹੁਤ ਲਾਭਦਾਇਕ ਹੈ।
ਜੀ ਜੀ ਇੱਕ ਤਾਂ ਕਈ ਲੋਕ ਕਹਿੰਦੇ ਨੇ ਬਹੁਤ ਜ਼ਿਆਦਾ ਮਿੱਠਾ, ਅਸੀਂ ਮਿੱਠਾ ਨਹੀਂ ਪੀਂਦੇ ਹੈਗੇ, ਨੁਕਸਾਨ ਕਰਦਾ ਮਿੱਠਾ ਇੰਨਾ।
ਹਾਂਜੀ, ਇਹ ਜਿਹੜਾ ਮਿੱਠਾ ਇਹ ਸ਼ੂਗਰ ਵਾਲਿਆਂ ਨੂੰ ਖਰਾਬ ਨਹੀਂ ਜੀ ਕਰਦਾ ਹੈਗਾ, ਇਹ ਕੁਦਰਤੀ ਹੈ।
ਜੀ। ਜੀ।
ਜਿਹੜੀ ਕੁਦਰਤੀ ਚੀਜ਼ ਆ ਉਹ ਕਦੇ ਵੀ ਉਹ ਨਹੀਂ ਕਰੂਗੀ। ਆਪਾਂ ਕਹਿੰਦੇ ਅੰਗੂਰ ਮਿੱਠੇ, ਅੰਗੂਰ ਉਹ ਨਹੀਂ ਖਰਾਬ ਕਰਨਗੇ ਜੇ ਸ਼ੂਗਰ ਵਾਲੇ ਨੂੰ।
ਜੀ।
ਅੰਬ ਹੈ, ਅੰਬ ਨਹੀਂ ਖਰਾਬ ਕਰੂਗਾ।
ਜੀ।
ਇਹ ਆਪਾਂ ਆਪਣੇ ਆਪੇ ਵਧਾ ਲੈਂਦੇ ਹਾਂ ਇਹਨੂੰ, ਕੋਈ ਉਹ ਨਹੀਂ ਹੈਗਾ ਇਹਦਾ।
ਜੀ ਦੇਖ ਲਓ ਸਰ, ਬਹੁਤ ਵੱਡੀ ਗੱਲ ਕਹਿ ਰਹੇ ਹੋ, ਕਿਤੇ ਸ਼ੂਗਰ ਵਾਲੇ ਮਰੀਜ਼ ਸਾਡੇ ਤੁਹਾਡੇ ਕੋਲ ਆ ਕੇ ਕਹਿ ਰਹੇ ਨੇ ਵੀ ਹਾਂ ਲਓ ਪਿਲਾਓ ਜੂਸ, ਕੱਲ੍ਹ ਨੂੰ ਹੋ ਜੇ ਵੀ ਉਹਨਾਂ ਦਾ ਸ਼ੂਗਰ ਹੀ ਵੱਧ ਜੇ।
ਨਹੀਂ ਵਧਦਾ ਜੀ ਸ਼ੂਗਰ, ਇਹ ਇਸ ਦੇ ਨਾਲ ਨਹੀਂ ਵਧੂਗਾ।
ਕਿੰਨਾ ਮਰਜ਼ੀ ਪੀ ਲੈਣ ਉਹ ਸ਼ੂਗਰ ਦੇ ਮਰੀਜ਼ ਗੰਨੇ ਦਾ ਰਸ।
ਜਿੰਨਾ ਮਰਜ਼ੀ ਪੀ ਲੈਣਾ ਸ਼ੂਗਰ ਦੇ ਮਰੀਜ਼ ਗੰਨੇ ਦਾ ਰਸ।
ਠੀਕ।
ਮੇਰੇ ਕੋਲ ਪੀਲੀਏ ਵਾਲੇ ਆ ਰਹੇ ਨੇ ਦੋ ਆਪਣਾ।
ਹੂੰ।
ਮੈਂ ਕਿਹਾ ਵੀ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਮੇਰੇ ਕੋਲ ਆ ਕੇ ਪੀਓ, ਫ੍ਰੀ ਪੀ ਕੇ ਜਾਓ, ਪੈਸਾ ਵੀ ਨਾ ਮੈਨੂੰ ਦਿਓ, ਪੀਓ, ਤੁਸੀਂ ਠੀਕ ਹੋਵੋਗੇ।
ਹੂੰ ਜੀ। ਜੀ ਜੀ।
ਨਾਲ ਦਵਾਈ ਵੀ ਦਊਂਗਾ, ਜੇ ਨਹੀਂ ਤੁਸੀਂ ਠੀਕ ਹੁੰਦੇ ਫਿਰ ਦਵਾਈ ਵੀ ਦਊਂਗਾ। ਮੇਰੇ ਕੋਲ ਦੇਸੀ ਦਵਾਈਆਂ ਵੀ ਹਨ।
ਅੱਛਾ, ਰਸ ਪਿਲਾ ਕੇ ਕਿਤੇ ਦਵਾਈ ਤਾਂ ਨਹੀਂ ਦੇ ਦਿੰਦੇ ਬਾਅਦ ਚ?
ਨਾ ਨਾ, ਬਾਅਦ ਚ ਨਹੀਂ ਦਿੰਦੇ ਹਾਂ ਦਵਾਈ, ਅਜੇ ਤੱਕ ਦਿੱਤੀ ਹੋਈ ਨਹੀਂ ਦਵਾਈ।
ਅੱਛਾ ਅੱਛਾ।
ਉਹਨਾਂ ਨੂੰ ਕਿਹਾ ਹੈ, ਉਹਨਾਂ ਦੀ ਦਵਾਈ ਚੱਲ ਰਹੀ ਆ, ਮਾਂ ਮੇਰੇ ਕੋਲ ਟੈਸਟ ਕਰਵਾ ਕੇ ਆਇਓ।
ਹਾਂਜੀ। ਜੀ ਨਹੀਂ, ਮੈਂ ਇਹ ਸਵਾਲ ਮਤਲਬ ਇਹ ਪੁੱਛਣਾ ਚਾਹੁੰਦੀ ਆ ਵੀ ਕਿਤੇ ਜਿਹੜੇ ਸ਼ੂਗਰ ਦੇ ਮਰੀਜ਼ ਇੱਥੇ ਆ ਜਾਣ, ਤੁਸੀਂ ਕਹਿ ਰਹੇ ਹੋ ਨਾ ਵੀ ਕਿੰਨਾ ਮਰਜ਼ੀ ਰਸ ਪੀ ਲੈਣ, ਉਹਨਾਂ ਦਾ ਸ਼ੂਗਰ ਨਹੀਂ ਵੱਧਦਾ, ਬਾਅਦ ਵਿੱਚ ਕੋਈ ਗੋਲੀ ਤਾਂ ਨਹੀਂ ਦੇ ਦਿੰਦੇ ਵੀ ਸ਼ੂਗਰ ਠੀਕ ਰਹਿੰਦਾ?
ਨਾ, ਗੋਲੀ ਕੋਈ ਨਹੀਂ ਦਿੰਦੇ ਜੀ। ਆਪਾਂ ਦੱਸਾਂਗੇ ਵੀ ਆਪਣੀ ਆਪ ਖਰੀਦ ਕੇ ਲਾਓ, ਜਿਹੜੀ ਆਹ ਦਵਾਈਆਂ ਜਿਹੜੀਆਂ ਹਣੀਆਂ ਦੇਸੀ, ਆਪਾਂ ਦਿੰਦੇ ਹੀ ਨਹੀਂ ਹੈਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂ
ਜੀ। ਤੇ ਸਰ ਇੱਕ ਮੇਰਾ ਇਹ ਸਵਾਲ ਰਹੂਗਾ ਵੀ ਜਿੱਦਾਂ ਤੁਸੀਂ ਹਨਾ ਇੱਥੇ ਰੇਹੜੀ ਲਾ ਰਹੇ ਹੋ, ਜਿਹੜੇ ਬਜ਼ੁਰਗ ਨੇ ਹਨਾ, ਅਕਸਰ ਉਹਨਾਂ ਨੂੰ ਬਹੁਤ ਜ਼ਿਆਦਾ ਕੇਸ ਆ ਰਹੇ ਨੇ ਕਿ ਬਜ਼ੁਰਗਾਂ ਨੂੰ ਜਦੋਂ ਹਨਾ ਮਾਂ-ਬਾਪ ਹੁੰਦੇ ਨੇ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਕਰਕੇ ਉਹਨਾਂ ਨੂੰ ਰੁਜ਼ਗਾਰ ਦਿੰਦੇ ਨੇ, ਨੌਕਰੀਆਂ ਤੇ ਲਾਉਂਦੇ ਨੇ, ਪਰ ਜਦੋਂ ਹਨਾ ਬਜ਼ੁਰਗਾਂ ਦੀ ਵਾਰੀ ਐਸ਼ ਕਰਨ ਦੀ ਆ ਜਾਂਦੀ ਆ, ਆਰਾਮ ਕਰਨ ਦੀ ਵਾਰੀ ਆ ਜਾਂਦੀ ਆ, ਫਿਰ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ। ਉਹਨਾਂ ਤੇ ਤੁਹਾਡਾ ਕੀ ਕਹਿਣਾ?
ਉਹ ਬਹੁਤ ਵੱਡਾ ਗਲਤ ਹੈ ਜੀ। ਇਹਦਾ ਆਪਣਾ ਜਿਹੜੇ ਨਾ ਆਪਣਾ ਬੱਚੇ ਨੇ, ਉਹ ਬੱਚਿਆਂ ਵਾਸਤੇ ਬਹੁਤ ਵੱਡੀ ਲਾਹਨਤ ਹੈ ਇੱਕ ਇਹ।
ਜੀ ਜੀ।
ਉਹਨਾਂ ਨੂੰ ਚਾਹੀਦਾ ਨਹੀਂ ਹੈ।
ਜੀ।
ਹੁਣ ਉਹ ਛੋਟੇ ਹੁੰਦਿਆਂ ਨੇ ਸਾਨੂੰ ਉਂਗਲੀ ਫੜ ਕੇ ਆਪਣਾ ਤੋਰਨਾ ਸਿਖਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਅਸੀਂ ਹੁਣ ਉਹਨਾਂ ਨੂੰ ਆਪਣਾ ਉਹਨਾਂ ਨੂੰ ਬਿਠਾਈਏ ਉਂਗਲੀ ਫੜ ਕੇ ਬਈ ਆਹ ਮੋਢਾ ਫੜ ਕੇ ਬਈ ਆਹ ਲਓ ਜੀ ਬੈਠੋ ਤੁਸੀਂ।
ਹੂੰ।
ਮੇਰੇ ਫਾਦਰ 105 ਸਾਲ ਦੇ ਆ ਜੀ, ਉਹ ਪੂਰੀ ਸੇਵਾ ਕਰ ਰਹੇ ਆ ਜੀ।
ਜੀ ਜੀ ਜੀ।
105 ਸਾਲ ਦੇ ਨੇ ਜੀ ਮੇਰੇ ਫਾਦਰ ਨੇ ਜਿਹੜੇ। ਨਹੀਂ ਆ ਕੇ ਕੋਈ ਮਹੱਲੇ 'ਚ ਜਾਂ ਕੋਈ ਹੋਰ ਵੀ ਕਹੇ ਵੀ ਹਾਂ ਇਹਨਾਂ ਨੇ ਸੇਵਾ ਕੀਤੀ ਆ ਜਾਂ ਨਹੀਂ ਕੀਤੀ।
ਜੀ।
ਹਾਂਜੀ,
ਨਹੀਂ, ਇਹ ਕੀ ਰੌਲਾ ਵੀ ਜਦੋਂ ਬਜ਼ੁਰਗਾਂ ਕੋਲੋਂ ਜਾਇਦਾਦ ਹੁੰਦੀ ਆ ਵੀ ਉਦੋਂ ਤੱਕ ਹੀ ਉਹਨਾਂ ਦੀ ਪੁੱਛ ਪ੍ਰਤੀਤ ਹੁੰਦੀ ਆ, ਵੀ ਜਦੋਂ ਕੁਝ ਹੱਥ ਪੱਲੇ ਰਹਿੰਦਾ ਨਹੀਂ ਫਿਰ ਧੱਕੇ ਆ ਜਾਂਦੇ ਨੇ ਬਜ਼ੁਰਗਾਂ ਨੂੰ।
ਕਈਆਂ ਦੇ ਕੋਲ ਪੈਸੇ ਵੀ ਹਣਗੇ ਜੀ, ਤਾਂ ਵੀ ਨਹੀਂ ਹੁੰਦੀ, ਤਾਂ ਵੀ ਨਹੀਂ ਹੁੰਦੀ ਕਈਆਂ ਦੇ ਕੋਲ।
ਅੱਛਾ ਜੀ।
ਉਹ ਇਹਨਾਂ ਦੀ ਕਿਸਮਤ ਹੈ ਜੀ।
ਨਹੀਂ, ਕਿਸਮਤ ਕਾਰਨ ਵੀ ਹੋਣਗੇ ਜਾਂ ਬਜ਼ੁਰਗਾਂ ਜਾਂ ਬੱਚਿਆਂ ਦੇ ਕਾਰਨ?
ਕਾਰਨ ਦੇਖੋ ਜੀ, ਉਹ ਉਹਨਾਂ ਦੇ ਆਪਣੀ ਉਹਨਾਂ ਦੀ ਨੇਚਰ ਹੈ ਜੀ, ਕਿਸ ਤਰ੍ਹਾਂ ਹੈਗੀ ਕਿਸ ਤਰ੍ਹਾਂ ਨਹੀਂ ਹੈਗੀ, ਉਹ ਉਹਨਾਂ ਦੀ ਆਪਣੀ ਨੇਚਰ ਹੈ।
ਜੀ ਜੀ ਜੀ। ਜੀ।
ਹਾਂਜੀ,
ਪਰ ਜੇ ਆਪਾਂ ਦੇਖੀਏ ਹਨਾ, ਤੁਸੀਂ ਕਹਿੰਦੇ ਕਾਰਨ ਦੀ ਗੱਲ ਕੀਤੀ ਹੈ, ਜਿਵੇਂ ਬਹੁਤ ਜ਼ਿਆਦਾ ਅਮੀਰ ਘਰਾਣੇ 'ਚੋਂ ਵੀ ਦੇਖੀਏ ਜਿਨ੍ਹਾਂ ਦਾ ਮਤਲਬ ਪਰਿਵਾਰ ਬਹੁਤ ਜ਼ਿਆਦਾ ਵਧੀਆ ਸੈੱਟ ਆ, ਸਰਕਾਰੀ ਨੌਕਰੀਆਂ ਦੇ ਨੇ, ਪਰ ਉਹਨਾਂ ਦੇ ਜਿਹੜੇ ਬਜ਼ੁਰਗ ਨੇ ਬਿਰਧ ਆਸ਼ਰਮਾਂ ਵਿੱਚ ਰੁਲ ਰਹੇ ਨੇ।
ਉਹਨਾਂ ਦੇ ਕੋਲ ਟਾਈਮ ਹੈ ਨਹੀਂ ਜੀ, ਉਹ ਸਿਰਫ ਟਾਈਮ ਦੀ ਘਾਟ ਕਰਕੇ ਹੀ ਉਹ ਕਰ ਰਹੇ ਨੇ, ਉਹਨਾਂ ਦਾ ਆਪਣਾ ਹੀ ਟਾਈਮ ਨਹੀਂ ਹੁੰਦਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਟਾਈਮ ਨਹੀਂ ਹੈਗਾ, ਕਿਉਂਕਿ ਹੁਣ ਇਹ ਮਾਂ-ਬਾਪ ਤਾਂ ਆਪਣੇ ਬੱਚੇ ਦੀ ਆਪਦੀ ਔਲਾਦ ਲਈ ਸਾਰਾ ਟਾਈਮ ਬੱਚੇ ਲਈ ਦੇ ਦਿੰਦੇ ਨੇ।
ਉਹ ਸਾਰਾ ਭੁੱਲ ਜਾਂਦੇ ਨੇ ਜੀ ਫੇਰ ਵੀ ਸਾਨੂੰ ਮਾਂ-ਬਾਪ ਨੇ ਕੁਛ ਕੀਤਾ ਸੀ ਸਾਡੇ ਵਾਸਤੇ, ਅਸੀਂ ਮਾਂ-ਬਾਪ ਦੀ ਬਦੌਲਤ ਇੱਥੇ ਪਹੁੰਚੇ ਹਾਂ।
ਹੂੰ ਹੂੰ
ਉਹ ਉਹਨਾਂ ਨੂੰ ਭੁੱਲ ਜਾਂਦੇ ਨੇ ਜੀ, ਉਹਨਾਂ ਨੂੰ ਪੈਸਾ ਹੀ ਦੇਣਾ, ਉਹਨਾਂ ਨੂੰ ਕੁਛ ਨਹੀਂ ਦੇਂਦਾ ਬਾਕੀ।
ਹੂੰ। ਜੀ ਸਰ, ਇੱਕ ਅਕਸਰ ਇਹ ਸੁਣਨ ਵਿੱਚ ਆਇਆ ਵੀ ਮਤਲਬ ਜਦੋਂ ਬੱਚਾ ਹਨਾ ਜਾਂ ਮੁੰਡਾ ਲਾ ਲਓ ਜਾਂ ਕੁੜੀ ਲਾ ਲਓ, ਕੁਆਰਾ ਹੁੰਦੇ ਨੇ, ਪਰ ਜਦੋਂ ਵਿਆਹੇ ਜਾਂਦੇ ਨੇ ਤਾਂ ਜੇ ਮਾਂ ਵੱਲੋਂ ਮਾਂ ਬਾਪ ਵੱਲੋਂ ਉਹ ਕਹਿਣ ਲੱਗ ਜਾਂਦੇ ਨੇ ਵੀ ਤੂੰ ਆਪਦੀ ਘਰ ਵਾਲੀ ਦੀ ਸੁਣਦਾ, ਸਾਡੀ ਨਹੀਂ ਸੁਣਦਾ ਹੈਗਾ।
ਇਹ ਤਾਂ ਬਣਿਆ ਹੋਇਆ ਹੈ ਜੀ, ਇਹ ਤਾਂ ਜੇ ਨਹੀਂ ਕੋਈ ਆਪਣਾ ਬੱਚਾ ਬੁਲਾਉਂਦਾ ਤਾਂ ਉਹ ਕਹਿੰਦੇ ਨੇ ਵੀ ਇਹ ਤਾਂ ਉਹਦਾ ਹੀ ਬਣ ਗਿਆ, ਬਹੂ ਦਾ ਬਣ ਗਿਆ।
ਹਾਂਜੀ, ਆਪਾਂ ਤੁਹਾਡੇ ਅਧਿਆਪਕ ਨਾਲ ਮੁਲਾਕਾਤ ਕਰਾਤੀ। ਇਹਨਾਂ ਦੀ ਜਿਹੜੀ ਗੱਲਾਂ ਬਾਤਾਂ ਨੇ ਤੁਹਾਨੂੰ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਹੀ ਇਹ ਵੀ ਦੱਸਣਾ ਕਿ ਅੱਜ ਕੱਲ੍ਹ ਬਜ਼ੁਰਗਾਂ ਦੀ ਜਿਹੜੀ ਇੰਨੀ ਬੇਕਦਰੀ ਹੋ ਰਹੀ ਆ, ਕਿਉਂ ਹੋ ਰਹੀ ਆ।